ਆਮ ਤੌਰ ਤੇ ਜਦੋਂ ਗਰਮੀਆਂ ਆਉਂਦੀਆਂ, ਆਪਾਂ ਗਰਮੀਆਂ ਵਾਲੇ ਲੀੜੇ ਲੱਤੇ ਸਮਾਉਂਦੇ ਹਾਂ। ਜਦੋਂ ਸਿਆਲ ਆਉਂਦੇ, ਆਪਾਂ ਕੋਟੀਆਂ ਲੈਂਦੇ ਹਾਂ। ਪਰ ਜਦੋਂ Melbourne ਦੀ ਗੱਲ ਆਉਂਦੀ ਹੈ ਤੇ ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਗਰਮੀਆਂ ਵਾਲੇ ਲੀੜੇ ਲੱਤੇ ਲਈਏ ਜਾਂ ਸਿਆਲਾਂ ਵਾਲੇ ਕੋਟ ਲੈ ਕੇ ਰੱਖੀਏ। ਜਿਸ ਤਰੀਕੇ ਨਾਲ ਸਾਰਿਆਂ ਨੂੰ ਉਡੀਕ ਹੁੰਦੀ ਹੈ, ਸਿਆਲਾਂ ਦੀ ਉਡੀਕ ਹੁੰਦੀ ਹੈ, ਕਿਤੇ ਗਰਮੀਆਂ ਦੀ ਉਡੀਕ ਹੁੰਦੀ ਹੈ, ਇੱਥੇ ਉਹ ਉਡੀਕ ਜਿਹੀ ਵਾਲੀ ਗੱਲ ਮੈਨੂੰ ਲੱਗਦੀ ਨਹੀਂ ਹੈਗੀ। ਹੁਣ ਗਰਮੀਆਂ ਦੀ ਉਡੀਕ ਕਰਦੇ ਸੀ ਵੀ ਸੋਹਣੀਆਂ ਗਰਮੀਆਂ ਆਉਣਗੀਆਂ, ਬੀਚ ਬੂਚ ਤੇ ਜਾਵਾਂਗੇ, ਅੱਧੀਆਂ ਬਾਹਾਂ ਵਾਲੀਆਂ ਸ਼ਰਟਾਂ ਪਾਵਾਂਗੇ, ਤੇ ਪਰ ਜਿਹੜੇ ਤਰੀਕੇ ਨਾਲ ਇੱਕ ਦਸੰਬਰ ਨੂੰ Melbourne ਦਾ ਟੈਂਪਰੇਚਰ ਨੋਟ ਹੋਇਆ, ਜਿਸ ਤਰੀਕੇ ਨਾਲ ਦਸੰਬਰ ਦਾ ਜਿਹੜਾ ਸਮਰ ਵਾਲਾ ਮਹੀਨਾ ਠੰਡਾ ਚੱਲ ਰਿਹਾ ਹੈਗਾ, ਉਸ ਤਰੀਕੇ ਨਾਲ ਮੈਂ ਤੁਹਾਡਾ ਫੀਡਬੈਕ ਜਾਣਨਾ ਚਾਹੁੰਦਾ ਕਿ Melbourne ਦੇ ਵੈਦਰ ਬਾਰੇ ਤੁਸੀਂ ਕੀ ਸੋਚਦੇ ਆ, ਕਿ ਜਦੋਂ ਗਰਮੀਆਂ ਗਰਮੀਆਂ ਨਾ ਹੋਣ, ਸਿਆਲ ਸਿਆਲ ਨਾ ਹੋਣ, ਬੜਾ ਕੁਝ ਚੇਂਜ ਹੋਵੇ ਤੇ ਦੁਨੀਆ ਦਾ ਇੱਦਾਂ ਚੇਂਜ ਹੋਣ ਵਾਲਾ। Melbourne ਇੱਕੋ ਜਿਹਾ ਸ਼ਹਿਰ ਆ ਜਿਹੜਾ ਜਿਹਦਾ ਵੈਦਰ ਬਹੁਤ ਅਨਪ੍ਰੈਡਿਕਟੇਬਲ ਆ, ਵੀ ਇੱਕ ਦਿਨ ਜਿਹੜਾ ਟੈਂਪਰੇਚਰ ਆ ਉਹ ਬਾਰਾਂ ਤੇਰਾਂ 'ਤੇ ਆ ਜਾਂਦਾ, ਦੂਜੇ ਦਿਨ ਉਹ ਪੱਚੀ ਛੱਬੀ, ਤੀਜੇ ਦਿਨ ਪੈਂਤੀ, ਪੈਂਤੀ ਤੋਂ ਫਿਰ ਦਸ ਬਾਰਾਂ ਤੋਂ। ਇਹ ਤੁਹਾਡੇ ਸਰੀਰ ਦੇ ਲਈ ਵੀ ਨੁਕਸਾਨਦਾਇਕ ਆ। ਤੁਸੀਂ Melbourne ਦੇ ਵੈਦਰ ਬਾਰੇ ਕੀ ਸੋਚਦੇ ਆ? ਜੇ ਚੰਗਾ ਸੋਚਦੇ ਆ ਵੀ ਵਧੀਆ ਵੈਦਰ ਆ ਤਾਂ ਵਾਈ ਲਿਖ ਦਿਓ, ਜੇ ਮਾੜਾ ਸੋਚਦੇ ਆ ਤਾਂ ਐਨ ਲਿਖ ਦਿਓ। ਜੇ ਕੁਝ ਹੋਰ ਤੁਹਾਡੇ ਦਿਮਾਗ ਦੇ ਵਿੱਚ ਆ ਤਾਂ ਤੁਸੀਂ ਉਹ ਵੀ ਕਮੈਂਟ ਦੇ ਵਿੱਚ ਲਿਖੋ। ਅੱਜ ਦੇਖਣਾ Melbourne ਬਾਰੇ, ਮੈਲ Melbourne ਦੇ ਵੈਦਰ ਬਾਰੇ ਕੀ ਸੋਚਦੇ ਹੈਗੇ। ਆਓ ਦੇਖਦੇ ਹਾਂ ਤੁਹਾਡੇ ਕਮੈਂਟ ਪੜ੍ਹ ਕੇ, ਫਿਰ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਤੇ।